ਔੜ ਚ ਹੋਇਆ ਮੋਟਰਸਾਇਕਲ ਚੋਰੀ, ਮਾਮਲਾ ਪੁਲਿਸ ਕੋਲ ਪਹੁੰਚਿਆ। ਪਿੰਡ ਔੜ ਵਿਖੇ ਬੀਤੇ ਕੱਲ੍ਹ ਸ਼ਾਮ ਨੂੰ ਇੱਕ ਮੋਟਰਸਾਈਕਲ ਚੋਰੀ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਘਟਨਾ ਦੀ ਜਾਣਕਾਰੀ ਦਿੰਦਿਆਂ ਪੀੜਤ ਵਿਅਕਤੀ ਨੇ ਦੱਸਿਆ ਕਿ ਉਹ ਚੱਕਦਾਨੇ ਕਿਸੇ ਕੰਮ ਲਈ ਆਪਣੇ ਦੋਸਤ ਨਾਲ ਇੱਕ ਮੋਟਰਸਾਈਕਲ ਤੇ ਚਲੇ ਗਏ ਸੀ। ਆਪਣਾ ਮੋਟਰਸਾਈਕਲ ਔੜ ਦੇ ਸਰਕਾਰੀ ਹਸਪਤਾਲ ਦੇ ਬਾਹਰ ਖੜਾ ਕਰ ਗਏ, ਪਰ ਜਦੋਂ ਉਹ ਵਾਪਸ ਆਏ ਮੋਟਰਸਾਈਕਲ ਉੱਥੇ ਨਹੀਂ ਸੀ, ਜਿਸ ਦੀ ਸੂਚਨਾ ਥਾਣਾ ਔੜ ਦੀ ਪੁਲਿਸ ਨੂੰ ਦੇ ਦਿੱਤੀ ਗਈ ਹੈ। ਤੁਸੀਂ ਦੇਖ ਰਹੇ ਹੋ News Reader Punjab ਤੇ ਅਸ਼ੋਕ ਦੁੱਗਲ ਨਾਲ ਮਨਦੀਪ ਦੁੱਗਲ ਦੀ ਔੜ ਤੋਂ ਇਹ ਰਿਪੋਰਟ।
ਮੈਂ ਕੱਲ ਰੇਸ਼ਮ ਸਿੰਘ, ਮੈਂ ਕੱਲ ਮੋਟਰਸਾਈਕਲ ਇੱਥੇ ਲਾ ਕੇ ਗਿਆ ਸੀ ਤੇ ਮੁੜ ਕੇ ਆ ਕੇ ਦੇਖਿਆ, ਚੱਕਦਾਨੇ ਗਏ ਸੀ ਤੇ ਮੁੜ ਕੇ ਆ ਕੇ ਦੇਖਿਆ ਤਾਂ ਮੋਟਰਸਾਈਕਲ ਇੱਥੇ ਹੈ ਨਾ।
ਤੇ ਕਦ ਦੀ ਗੱਲ ਹੈ ਜੀ ਇਹ?
ਇਹ ਕੱਲ ਦੀ, ਕੱਲ ਚਾਰ ਤੋਂ ਪੰਜ ਵਜੇ ਦੀ।
ਤੇ ਆਪਣਾ ਨਾਮ ਕੀ ਹੈ ਜੀ ਤੇ ਕਿਹੜਾ ਪਿੰਡ ਹੈ?
ਨਾਮ ਰੇਸ਼ਮ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਕਰਿਆਮ ਜੀ।
ਤੇ ਮੋਟਰਸਾਈਕਲ ਤੁਸੀਂ ਇੱਥੇ ਇਹ ਖੜਾ ਕੀਤਾ ਵੀ ਕਿਤੇ ਗਏ ਸੀ ਹੈਂ?
ਹਾਂਜੀ, ਅਸੀਂ ਦੋ ਹੀ ਜਾਣੇ ਚੱਕਦਾਨੇ ਗਏ ਆ, ਮੋਟਰਸਾਈਕਲ ਅਸੀਂ ਕਿਹਾ ਇੱਕ ਖੜਾ ਕਰ ਜਾਂਦੇ ਤੇ ਇੱਕ ਤੇ ਚੱਲ ਜਾਂਦੇ ਆ।
ਤੇ- ਅੱਛਾ।
ਤੇ ਉਧਰੋਂ ਸਮਾਨ ਲੈ ਕੇ ਅਸੀਂ ਆਪਣਾ ਵਾਪਸੀ ਆਏ ਆ, ਸਾਨੂੰ ਅੱਧਾ ਪੌਣਾ ਘੰਟਾ ਲੱਗਾ, ਮੁੜ ਕੇ ਆ ਕੇ ਦੇਖਿਆ ਤਾਂ ਮੋਟਰਸਾਈਕਲ ਇੱਥੇ ਹੈ ਨਾ ਜੀ।
ਤੇ ਇਹ ਕਦ ਦੀ ਗੱਲ ਹੈ ਜੀ?
ਇਹ ਕੱਲ ਦੀ ਚਾਰ ਤੋਂ ਪੰਜ ਵਜੇ ਦੇ ਵਿੱਚ ਜੀ।
ਸ਼ਾਮ ਦੀ?
ਹਾਂਜੀ।
ਤੇ ਤੁਸਾਂ ਨੇ ਪੁਲਿਸ ਨੂੰ ਦਿੱਤੀ ਇਤਲਾਹ?
ਹਾਂਜੀ, ਪੁਲਿਸ ਨੂੰ ਕਰਤੀ ਜੀ।
ਕਦੋਂ, ਅੱਜ ਕੀਤੀ, ਕੱਲ੍ਹ ਇਹ ਕੀਤੀ?
ਨਹੀਂ, ਉਹ ਕੱਲ੍ਹ ਹੀ ਕਰਤੀ ਸੀ ਜੀ ਸ਼ਾਮ ਨੂੰ।
ਤੇ ਪੁਲਿਸ ਵਾਲੇ ਕੀ ਕਹਿੰਦੇ ਹੁਣ?
ਹਾਂਜੀ, ਉਹ ਦੇਖੂਗੇ ਜੀ, ਕਹਿੰਦੇ ਕੈਮਰੇ ਵਗੈਰਾ ਚੈੱਕ ਕਰਦੇ ਆ। ਬਾਕੀ ਅਸੀਂ ਵੀ ਦੇਖਿਆ ਕੋਈ ਕੈਮਰਾ ਵਗੈਰਾ ਤਾਂ ਲੱਗਾ ਆ ਨਹੀਂ, ਇਸ ਸਾਈਡ ਨੂੰ ਕਿਸੇ ਨੇ ਨਹੀਂ ਕੀਤਾ ਆ। ਬਾਕੀ ਸ਼ਟਰ ਸ਼ੁਟਰ ਆਪਣੇ ਵੱਲ ਨੂੰ ਹੀ ਆ।
ਅੱਛਾ।
ਹਾਂਜੀ।
ਤੇ ਤੁਹਾਨੂੰ ਕਿਸੇ ਤੇ ਸ਼ੱਕ ਵਗੈਰਾ ਜਾਂ ਕੁਛ?
ਨਹੀਂ, ਕੋਈ ਸ਼ੱਕ ਨਹੀਂ ਜੀ।
ਹਾਂਜੀ ਭਾਜੀ, ਮੋਟਰਸਾਈਕਲ ਦਾ ਨੰਬਰ ਕਿੰਨਾ ਸੀਗਾ ਤੇ ਕਿਹੜਾ ਮਾਡਲ ਸੀ?
ਮੋਟਰਸਾਈਕਲ ਦੋ ਹਜ਼ਾਰ ਸਤਾਰਾਂ ਮਾਡਲ ਸੀ, ਪੀ ਬੀ ਬੱਤੀ ਐਕਸ ਸੱਠ ਅਠਵੰਜਾ ਮੋਟਰਸਾਈਕਲ ਦਾ ਨੰਬਰ।
ਇਹ ਰੰਗ ਕੀ ਸੀ?
ਅ, ਰੰਗ ਆਪਣੇ ਨੀਲਾ ਜੀ।
ਨੀਲੇ ਰੰਗ ਦਾ ਹੈ।
ਹਾਂਜੀ।
ਕਿਹੜਾ ਸੀਗਾ, ਕੰਪਨੀ ਕਿਹੜੀ?
ਐਚ ਐਚ ਐਫ ਡੀਲੈਕਸ।
ਠੀਕ ਹੈ ਸਰ।
ਹਾਂਜੀ, ਸਤਾਰਾਂ ਮਾਡਲ ਸੀ।
ਠੀਕ।